ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਕਿ ਹੁਣ ਜੰਗ ਦੇ ਕਾਰਨ ਸਾਰਿਆਂ 'ਚ ਡਰ ਦਾ ਮਾਹੌਲ ਚੱਲ ਰਿਹਾ। ਖਾਸ ਕਰ ਇਹ ਜਿਹੜੇ ਸਰਹੱਦੀ ਪਿੰਡ ਨੇ, ਉਹਨਾਂ 'ਚ ਜ਼ਿਆਦਾ ਕਰਕੇ ਹੈ। ਮੈਂ ਅੱਜ ਇੱਕ ਨਿਊਜ਼ ਸੁਣੀ ਸੀ, ਸ਼ਾਇਦ ਕੱਲ੍ਹ ਦੀ ਪਾਈ ਹੋਈ ਸੀ, ਪਰ ਮੈਂ ਅੱਜ ਸੁਣੀ ਸੀ। ਕਹਿੰਦੇ ਵੀ ਜਿਹੜੇ ਉਹ ਬਾਰਡਰ ਲਾਈਨ ਤੇ ਨੇ, ਹਨਾ, ਮਤਲਬ ਕਹਿ ਰਹੇ ਸੀ ਵੀ ਅਸੀਂ ਤਿੰਨ ਸਾਈਡ ਤੋਂ ਮਤਲਬ ਵੀ ਘਿਰੇ ਹੋਏ ਆਂਗੇ, ਸਾਡਾ ਜਿਹੜੇ ਪਿੰਡ ਆ, ਏਰੀਆ, ਉਹ ਮਤਲਬ ਸੀ ਦੀ ਸ਼ੇਪ 'ਚ ਹੈ। ਤਾਂ ਕਰਕੇ ਕਹਿੰਦੇ ਸਾਨੂੰ ਵੀ ਡਰ ਲੱਗਿਆ ਰਹਿੰਦਾ ਵੀ ਕਦੋਂ ਵੀ ਸਾਨੂੰ ਵੀ ਆਰਡਰ ਹੋ ਸਕਦੇ ਨੇਗੇ ਵੀ ਤੁਸੀਂ ਇਹ ਜਗ੍ਹਾ ਖਾਲੀ ਕਰਕੇ ਜਾਓ। ਜਦੋਂ ਨਿਊਜ਼ ਸੁਣਦੇ ਆ ਨਾ, ਕਈ ਲੋਕਾਂ ਦੇ ਕਮੈਂਟ ਹੁੰਦੇ ਨੇ, ਜਦੋਂ ਇੱਕ ਦੂਜੇ ਦੇ ਧਿਰਾਂ ਦੇ ਮਤਲਬ ਕੋਈ ਨੁਕਸਾਨ ਹੁੰਦਾ ਵੀ ਵਧੀਆ ਚਲੋ ਹਨਾ, ਐਵੇਂ ਕਹਿੰਦੇ ਨੇ ਚੱਕ ਦੋ ਫੱਟੇ ਜਾਂ ਐਵੇਂ ਹਨਾ। ਮਤਲਬ ਉਹ ਬਜ਼ੁਰਗ ਸੀ ਜਿਹੜੇ, ਉਹ ਸੀ ਜਿਹੜੇ ਮਤਲਬ ਪੁਰਾਣੇ ਟਾਈਮ ਸੀ, ਜਿਨ੍ਹਾਂ ਨੇ ਉਹ ਟਾਈਮ ਪਹਿਲਾਂ ਜੰਗਾਂ ਦਾ ਦੇਖਿਆ ਸੀ। ਤੇ ਉਹ ਕਹਿ ਰਹੇ ਸੀ, ਕਹਿੰਦੇ ਵੀ ਸਾਨੂੰ, ਕਹਿੰਦੇ ਹਮੇਸ਼ਾ ਡਰ ਰਹਿੰਦਾ ਸਾਨੂੰ, ਸਾਡੇ ਸਿਰ ਤੇ ਮੌਤ ਮੰਡਰਾਉਂਦੀ ਹੈ। ਤੇ ਕਹਿੰਦੇ ਜਦੋਂ ਲੋਕ ਉੱਜੜਦੇ ਨੇ ਹਨਾ, ਟੱਪਰੀ ਵਾਸਾਂ ਵਾਂਗੂ ਆਪਦਾ ਸਮਾਨ ਲੈ ਕੇ ਜਾਂਦੇ ਨੇ, ਪਿੰਡਾਂ ਦੇ ਪਿੰਡ ਉੱਜੜ ਜਾਂਦੇ ਨੇ, ਘਰ ਉੱਜੜ ਜਾਂਦੇ ਨੇ। ਕਹਿੰਦੇ ਸਾਡੇ ਪੱਲੇ ਕੱਖ ਨਹੀਂ ਰਹਿਣਾ, ਸਿਰ ਤੇ ਮੌਤ ਮੰਡਰਾਉਂਦੀ ਹੈ ਤੇ ਦਿਲ ਰੋਂਦਾ ਹੈ। ਕਹਿੰਦੇ ਜੰਗ ਦੀ ਆਹਟ ਨੇੜੇ ਹੈ, ਜਿਸ ਧਨ ਲਾਗੇ ਸੋ ਧਨ ਜਾਣੇ। ਰੱਬ ਮਿਹਰ ਕਰੇ ਜੰਗ ਟਲ ਜਾਵੇ। ਬਹੁਤ ਦੁਖਦਾਈ ਹੈ ਆਪਦੇ ਘਰ-ਬਾਰ ਛੱਡਣੇ। ਜੰਗ ਨਾ ਹੋਵੇ, ਸਾਰੇ ਆਪਦੇ ਘਰਾਂ 'ਚ ਬਸਦੇ ਰਹਿਣ, ਖੁਸ਼ ਰਹਿਣ। ਕਹਿੰਦੇ ਜੰਗ ਦਾ ਅੱਜ ਤੱਕ ਕਿਸੇ ਦਾ ਫਾਇਦਾ ਹੋਇਆ ਨਹੀਂ। ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੀ ਹੋਣਾ ਤੇ ਜਿਹੜਾ ਨੁਕਸਾਨ ਹੈ ਉਹ ਆਮ ਲੋਕਾਂ ਦਾ ਹੀ ਹੋਣਾ ਤੇ ਬੇਕਸੂਰ ਲੋਕਾਂ ਦਾ। ਵਾਹਿਗੁਰੂ ਕਰੇ ਇਹ ਜੰਗ ਟਲ ਜਾਵੇ, ਕਿਸੇ ਦਾ ਵੀ ਕੋਈ ਵੀ ਨੁਕਸਾਨ ਨਾ ਹੋਵੇ, ਕਿਉਂਕਿ ਜਿਨ੍ਹਾਂ ਦੇ ਮਰਦੇ ਨੇ ਉਹਨਾਂ ਨੂੰ ਹੀ ਪਤਾ ਹੈ, ਬਾਕੀਆਂ ਲਈ ਤਾਂ ਇਹ ਖਬਰਾਂ ਹੀ ਬਣ ਕੇ ਰਹਿ ਜਾਂਦੇ ਨੇ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਕਿਸੇ ਦਾ ਵੀ ਕੋਈ ਵੀ ਨੁਕਸਾਨ ਨਾ ਹੋਵੇ। ਜੰਗ ਕਾਰਨ ਨਾ ਜਿਹੜੇ ਛੋਟੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ ਨਾ ਵੀ ਕੀ ਹੋ ਰਿਹਾ ਹੈ, ਤੇ ਉਹ ਬੱਚਿਆਂ ਦਾ ਨੁਕਸਾਨ, ਜਿਨ੍ਹਾਂ ਨੇ ਅਜੇ ਹਨਾ ਜ਼ਿੰਦਗੀ ਜੀ ਕੇ ਵੀ ਨਹੀਂ ਦੇਖੀ ਹੈਗੀ। ਕਿੰਨੇ ਹੀ ਬੇਜ਼ੁਬਾਨ ਬੇਕਸੂਰ ਲੋਕ ਇਹ ਜੰਗ ਦੀ ਬਲੀ ਚੜ੍ਹਨਗੇ। ਸੋਚ ਕੇ ਹੀ ਰੂਹ ਕੰਬਦੀ ਆ। ਰੱਬ ਕਰੇ ਸਾਰਾ ਕੁਝ ਵਧੀਆ ਰਹੇ, ਸਾਰੇ ਆਪਾਂ ਨਾ ਇੱਕ ਪਰਮਾਤਮਾ ਦੇ ਬੱਚੇ ਆਂਗੇ। ਵਾਹਿਗੁਰੂ ਮਿਹਰ ਕਰਨ ਤੇ ਆਖਿਰਕਾਰ ਜੰਗ ਟਲ ਹੀ ਜਾਵੇ।